ਵੀ ਲਓ ਪੁੱਤ, ਜਿਵੇਂ ਜਿਵੇਂ ਆਏ ਹੋ ਸੁਣਾਈ ਜਾਓ। ਪਹਿਲਾਂ ਕੌਣ ਆਇਆ ਸੀ? ਤੁਸੀਂ ਆਏ। ਹਾਂ। ਨਾਲ ਦੀ ਨਾਲ ਤਾਂ ਨਿਤਨੇਮ ਸਾਹਿਬ ਕਰੀ ਜਾਓ, ਬਾਣੀ ਪੜ੍ਹੀ ਜਾਓ, ਨਾਲ ਦੀ ਨਾਲ ਸੁਣਾਈ ਜਾਓ। ਛੇ ਵੱਜੇ ਆ ਜੇ, ਨਾਲ ਦੀ ਨਾਲ ਤੁਹਾਨੂੰ ਆਹ ਮੁੰਡਾ ਵੀ ਸਕੂਲੇ ਪੜ੍ਹਦਾ ਹੋਊ ਨਾ, ਸਭਾ ਤੇ ਇਹਨੇ ਨਹੀਂ ਨਹੀਂ ਇਹਨੂੰ ਪਹਿਲਾਂ ਤੁਹਾਨੂੰ ਭੇਜ ਦਿਆਂਗੇ। ਛੇ ਵਜੇ ਆ ਹਜੇ, ਕੋਈ ਨਾ। ਵੱਧ ਤੋਂ ਵੱਧ ਆਪਾਂ ਨਾ ਸਾਰਿਆਂ ਨੂੰ ਹੀ ਸਵਾ ਛੇ, ਛੇ ਵੀਹ ਤੇ ਭੇਜ ਦਿਆ ਕਰਨਾ, ਕਿਸੇ ਨੂੰ ਵੀ ਇੰਨਾ ਲੇਟ ਨਹੀਂ ਕਰਨਾ। ਬਸ ਜਲਦੀ ਆ ਜਾਇਆ ਕਰੋ ਛੇ ਤੋਂ ਪਹਿਲਾਂ। ਛੇ ਵਜੇ ਆਪਾਂ ਸਟਾਰਟ ਕਰ ਲਿਆ ਕਰਨਾ ਲਾਈਵ, ਠੀਕ ਆ? ਛੇ ਵਜੇ ਸਟਾਰਟ ਕਰਕੇ ਛੇ ਵੀਹ ਤੇ ਪੰਦਰਾਂ ਵੀਹ ਤੇ ਤੁਹਾਨੂੰ ਹੱਦ ਦਾ ਭੇਜ ਦਿਆ ਕਰਨਾ। ਬਸ ਤਿਆਰ ਹੋ ਕੇ ਘਰੋਂ ਆਦਾ ਜਲਦੀ ਆ ਗਏ। ਚਲੋ ਵੀ ਸੁਣਾਓ ਫਿਰ।
ਸੁਣਾਈਏ।
ਹੂੰ।
ਇੱਕ ਓੰਕਾਰ।
ਜਿੱਦਣ ਨਹੀਂ ਆਉਣਾ, ਮੇਰੀ ਸਾਰੇ ਗੱਲ ਸੁਣ ਲਓ, ਜਿੱਦਣ ਨਹੀਂ ਆਉਣਾ ਹੁੰਦਾ ਮੈਨੂੰ ਇੱਕ ਦਿਨ ਪਹਿਲਾਂ ਮੈਸੇਜ ਕਰਕੇ ਦੱਸਣਾ ਆ। ਫੋਨਾਂ ਤੇ ਹੁਣ ਸਾਰੇ ਕੋਲ ਨੰਬਰ ਆ ਮੇਰਾ, ਸਾਰਿਆਂ ਕੋਲੋਂ ਪਤਾ ਹੈਗਾ। ਮੈਸੇਜ ਟਾਈਪ ਕਰਨਾ ਆ, ਦੱਸਣਾ ਆ ਵੀਰੇ ਵੀ ਅੱਜ ਅਸੀਂ ਆਉਣਾ ਨਹੀਂ ਜਾਂ ਦੋ ਦਿਨ ਨਹੀਂ ਅਸੀਂ ਆਉਣਾ, ਸਾਨੂੰ ਆਹ ਕੰਮ ਆ। ਠੀਕ ਆ? ਨਾਲ ਕੰਮ ਵੀ ਦੱਸਣਾ, ਜੇ ਬਿਮਾਰ ਹੋ ਤਾਂ ਬਿਮਾਰ ਲਿਖਣਾ, ਜੇ ਕਿਤੇ ਜਾਣਾ ਤਾਂ ਜਾਣਾ ਲਿਖਣਾ ਆ। ਠੀਕ ਆ? ਉਹ ਦੱਸਣਾ ਹੀ ਆ ਸਾਰਿਆਂ ਨੇ। ਬਾਕੀ ਤਾਂ ਸਾਰੇ ਦੱਸਦੇ ਹੀ ਆ, ਇੱਕ ਦੋ ਕਈ ਹੈਗੇ ਜੇ ਨਵਿਆਂ ਨੂੰ ਜਿਹਨਾਂ ਨੂੰ ਨਹੀਂ ਪਤਾ ਹੁੰਦਾ। ਮੈਸੇਜ ਸਾਰਿਆਂ ਨੇ ਕਰਨਾ, ਪਹਿਲਾਂ ਨੰਬਰ ਬਾਅਦ ਚ ਕਰ ਲਾਂਗੇ ਟਾਈਪ। ਚਲੋ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।
ਉੱਚੀ ਸੁਣਾਈ।
ਸ਼ਲੋਕ ਸਹਸ ਕ੍ਰਿਤੀ ਮਹੱਲਾ ਪਹਿਲਾ। ਸੋਹਣੇ ਗਹਿਣੇ ਵਾਂਗ ਸੋਹਣਾ ਕਰਕੇ ਵਿਖਾਲਦਾ ਹੈ। ਤ੍ਰਿਪਾਲ ਤਿਹਾਲ ਵਿਚਾਰੰਗ। ਤਿੰਨ ਵੇਲੇ ਗਲ ਵਿੱਚ ਮਾਲਾ ਰੱਖਦਾ ਹੈ ਅਤੇ ਮੱਥੇ ਉੱਤੇ ਤਿਲਕ ਲਾਉਂਦਾ ਹੈ। ਦੋ ਧੋਤੀ ਪਰਮਾਤਮਾ ਦੀ ਭਗਤੀ ਦਾ ਕੰਮ ਜਾਣਦਾ ਹੋਵੇ। ਸਭ ਫੋਕਟ ਨਿਸ਼ਚੈ ਕਰਮੰਗ।
ਤਾਂ ਫੋਕਟ ਨਿਸ਼ਚੈ ਜਾਂ ਕਿ ਨਿਸ਼ਚੈ ਆ?
ਸਭ ਫੋਕਟ ਨਿਸ਼ਚੈ ਕਰਮੰਗ।
ਨਿਸ਼ਚੈ ਚੱਲ।
ਤਦ ਨਿਸ਼ਚਾ ਕਰਕੇ ਜਾਣ ਲਵੋ ਕਿ ਉਸਦੇ ਵਾਸਤੇ ਇਹ ਸਾਰੇ ਕੰਮ ਫੋਕੇ ਹਨ। ਕਹੋ ਨਾਨਕ ਨਿਸਚੋ ਧਿਆਵੈ।
ਹੂੰ।
ਨਾਨਕ ਆਖਦਾ ਹੈ, ਮਨੁੱਖ ਸਰਧਾ ਧਾਰ ਕੇ ਪਰਮਾਤਮਾ ਨੂੰ ਸਿਮਰੇ। ਬਿਨ ਸਤਿਗੁਰ ਵਾਟ ਨਾ ਪਾਵੈ। ਇਹ ਰਸਤਾ ਸਤਿਗੁਰ ਤੋਂ ਬਿਨਾਂ ਨਹੀਂ ਲੱਭਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚਲੋ ਪੁੱਤਰ ਅੱਗੇ। ਟਾਈਮ ਕਿੰਨਾ ਹੋ ਗਿਆ? ਪੰਜ ਹੋ ਗਏ।
ਸੁਣਾਈ।
ਹੂੰ।
ਕਬੀਰ ਮਨ ਮੁੰਡਿਆ ਨਹੀਂ ਕੇਸ ਮਨ ਮੁੰਡਿਆ ਨਹੀਂ ਕੇਸ ਮੁੰਡਾਏ ਕਾਏ, ਜੋ ਕਿਛ ਕੀਆ ਸੋ ਮਨ ਕੀਆ, ਮੁੰਡਾ ਮੁੰਡ ਅਜਾਏ।
ਕਬੀਰ ਉੱਚੀ ਪੁੱਤ ਸੁਣਾਇਆ ਕਰ ਉੱਚੀ। ਹੂੰ।
ਹੇ ਕਬੀਰ, ਇਹ ਜੋ ਸਿਰ ਮੁਨਾ ਕੇ ਆਪਣੇ ਆਪ ਨੂੰ ਸਾਧੂ ਸਮਝਦਾ ਫਿਰਦਾ ਹੈ, ਇਸ ਨੇ ਆਪਣਾ ਮਨ ਨਹੀਂ ਮੁੰਨਿਆ, ਮਨ ਉੱਤੇ ਵਿਕਾਰਾਂ ਦੀ ਮੈਲ ਨਹੀਂ ਦੂਰ ਕੀਤੀ। ਸਿਰ ਦੇ ਕੇਸ ਮੁਨਾ ਕੇ ਇਹ ਸਾਧੂ ਨਹੀਂ ਬਣ ਗਿਆ।
ਹੂੰ।
ਜਿਸ ਵੀ ਮੰਦੇ ਕਰਮ ਦੀ ਪ੍ਰੇਰਨਾ ਕਰਦਾ ਹੈ, ਮਨ ਹੀ ਕਰਦਾ ਹੈ। ਜੇ ਸਾਧੂ ਬਣਨ ਦੀ ਖਾਤਰ ਹੀ ਸਿਰ ਮੁਨਾਇਆ ਹੈ ਤਾਂ ਸਿਰ ਮੁਨਾਉਣਾ ਵਿਅਰਥ ਹੈ। ਕਬੀਰ ਰਾਮ ਨਾ ਛੋਡੀਐ ਤਨ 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 ਧਨ ਜਾਏ ਤਾਂ ਜਾਏ, ਚਰਨ ਕਮਲ ਚਿਤ ਵੇਧਿਆ, ਰਾਮਹਿ ਨਾਮ ਸਮਾਉ।
ਤਨ ਧਨ ਜਾਏ ਤੇ ਜਾਓ।
ਹੇ ਕਬੀਰ, ਪਰਮਾਤਮਾ ਦਾ ਨਾਮ ਕਦੇ ਨਾ ਭੁਲਾ।
ਹੂੰ।
ਜੇ ਨਾਮ ਸਿਮਰਦਿਆਂ ਸਾਡਾ ਸਰੀਰ ਤੇ ਧਨ ਨਾਸ ਹੋਣ ਲੱਗੇ ਤਾਂ ਬੇਸ਼ੱਕ ਨਾਸ ਹੋ ਜਾਏ, ਪਰ ਸਾਡਾ ਚਿੱਤ ਪ੍ਰਭੂ ਦੇ ਸੋਹਣੇ ਚਰਨਾਂ ਵਿੱਚ ਜ਼ਰੂਰ ਵਿੰਝਿਆ ਰਹੇ, ਪਰਮਾਤਮਾ ਦੇ ਨਾਮ ਵਿੱਚ ਜ਼ਰੂਰ ਸਮਾਇਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ ਵਾਹਿਗੁਰੂ ਜੀ, ਸ਼ਾਬਾਸ਼ ਪੁੱਤ, ਪੜ੍ਹਿਆ ਕਰੋ ਚੰਗਾ। ਇੱਕ ਦਿਨ ਦੇਖ ਕੇ ਸੁਣਾਉਣਾ ਹੁਣ, ਇੱਕ ਦਿਨ ਮੂੰਹ ਜ਼ਬਾਨੀ। ਹੂੰ ਠੀਕ, ਆਪਣੇ ਆਪ ਸੁਣਾਈ ਜਾਣਾ ਚੰਗਾ, ਇਹ ਨਹੀਂ ਵੀ ਮੈਂ ਜਿੱਦਣ ਕਹਿਣਾ ਉਦਣ ਹੀ ਸੁਣਾਉਣਾ। ਚਲੋ ਪਤਾ ਮੈਨੂੰ ਸਾਰਿਆਂ ਦਾ ਹੀ ਹੁੰਦਾ ਕਿਹੜਾ ਕਿਵੇਂ ਕਰਦਾ।
ਸੁਣਾਈਏ।
ਚਲੋ
ਚੌਬੋਲੇ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੰਮਨ ਜਿਉ ਇਸ ਪ੍ਰੇਮ ਕੀ, ਦਮ ਕਿਹੁ ਹੋਤੀ ਸਾਟ। ਹੇ ਦਾਨੀ ਮਨੁੱਖ, ਧਨ ਦੇ ਵੱਟੇ ਹਰਿ ਨਾਮ ਦਾ ਪ੍ਰੇਮ ਨਹੀਂ ਮਿਲ ਸਕਦਾ। ਜੇ ਇਸ ਪ੍ਰੇਮ ਦਾ ਵਟਾਂਦਰਾ ਧਨ ਤੋਂ ਹੋ ਸਕਦਾ। ਰਾਵਣ ਹੁਤੇ ਸੋ ਰੰਕ ਨਹਿ, ਜਿਨ ਸਿਰ ਦੀਨੇ ਕਾਟ। ਤਾਂ ਉਹ ਰਾਵਣ, ਜਿਸ ਨੇ ਸ਼ਿਵਜੀ ਨੂੰ ਖੁਸ਼ ਕਰਨ ਲਈ ਗਿਆਰਾਂ ਵਾਰੀ ਆਪਣੇ ਸਿਰ ਕੱਟ ਦਿੱਤੇ ਸਨ, ਸਿਰ ਦੇਣ ਦੀ ਥਾਂ ਬੇਅੰਤ ਧਨ ਦੇ ਦਿੰਦਾ, ਕਿਉਂਕਿ ਰਾਵਣ ਵਰਗੇ ਕੰਗਾਲ ਨਹੀਂ ਸਨ। ਪ੍ਰੀਤ ਪ੍ਰੇਮ ਤਨ ਖਚ ਰਹਿਆ, ਬੀਚ ਨ ਰਾਈ ਹੋਤ।
ਬਰਾਈਟਨੈਸ ਮੋਬਾਈਲਾਂ ਦੀ ਘਟਾ ਕੇ ਰੱਖਿਆ ਕਰੋ ਜਮਾ, ਅੱਖਾਂ ਤੇ ਅਸਰ ਪੈਂਦਾ ਤੁਹਾਡੀਆਂ ਤੇ। ਚਲੋ
ਬੀਚ ਨ ਰਾਈ ਹੋਤ। ਹਿਰਦਾ ਆਪਣੇ ਪ੍ਰੀਤਮ ਦੇ ਪ੍ਰੇਮ ਪਿਆਰ ਵਿੱਚ ਮਗਨ ਹੋਇਆ ਰਹਿੰਦਾ ਹੈ। ਉਸ ਦੇ ਅੰਦਰ ਆਪਣੇ ਪ੍ਰੀਤਮ ਨਾਲੋਂ ਰਤਾ ਭਰ ਵੀ ਵਿੱਥ ਨਹੀਂ ਹੁੰਦੀ। ਚਰਨ ਕਮਲ ਮਨ ਬੇਧਿਓ ਬੂਝਨ ਚਰਨ ਕਮਲ ਮਨ ਵੇਧਿਓ, ਬੂਝਨ ਸੁਰਤ ਸੰਜੋਗ।
ਚਰਨ ਕਮਲ ਚਿੱਤ, ਹਾਂ
ਉਸ ਮਨੁੱਖ ਦਾ ਮਨ ਪਰਮਾਤਮਾ ਦੇ ਸੋਹਣੇ ਚਰਨਾਂ ਭ੍ਰਮਣ ਕਰਨ ਵਿੱਚ ਹੀ ਆਤਮਿਕ ਜੀਵਨ ਵੱਲੋਂ ਲੁੱਟੇ ਜਾ ਰਹੇ ਹਨ। ਹੇ ਮਨੁੱਖ, ਪ੍ਰੀਤਮ ਪ੍ਰਭੂ ਦੇ ਪ੍ਰੇਮ ਦੇ ਰਸਤੇ ਵਿੱਚ ਮੈਂ ਤਾਂ ਇਸ ਸਾਰੇ ਰਟਣ ਨੂੰ ਸਿਰਫ਼ ਇੱਕ ਕਦਮ ਦੇ ਬਰਾਬਰ ਹੀ ਸਮਝਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ। ਚਲੋ ਪੁੱਤ ਕੋਈ ਨਾ, ਬਹੁਤ ਟਾਈਮ ਪਿਆ, ਛੇ ਵੱਜ ਕੇ ਅੱਠ ਮਿੰਟ ਹੋਏ ਆ, ਪੰਜ ਸੱਤ ਮਿੰਟ ਚ ਆ ਜਾਣਗੇ, ਫਿਰ ਆਪਾਂ ਨਾਲ ਹੀ ਨਾਲ ਤੁਹਾਨੂੰ ਤੋਰ ਦੇਣਾ। ਪਾਠ ਸੁਣਾ ਦੋ ਨਾ। ਚੱਲ ਠੀਕ ਆ, ਚੱਲ ਸਾਰੇ ਚਲੋ।
ਸੁਣਾਏ।
ਹੂੰ
ਚਰਨ ਕਮਲ ਰਾਖੈ ਮਨ ਮਾਹੇ।
ਚਰਨ ਕਮਲ ਰੱਖੋ ਕਿ ਰਾਖੇ ਆ? ਰੱਖੋ ਮਨ ਮਾਹੇ। ਚੰਗੀ ਤਰ੍ਹਾਂ ਪੜ੍ਹਨਾ ਪੁੱਤ ਪਾਠ, ਚੰਗੀ ਤਰ੍ਹਾਂ ਪੜ੍ਹੋ।
ਚਰਨ ਕਮਲ ਰਾਖੋ ਮਨ ਮਾਹੇ। ਹਰੀ ਦੇ ਚਰਨ ਕਮਲ ਹਿਰਦੇ ਵਿੱਚ ਰੱਖੋ। ਜਨਮ ਜਨਮ ਕੇ ਕਿਲਬਿਖ ਜਾਹੇ।
ਕਿਲ ਵੇਖ ਜਾਹੇ
ਕਈਆਂ ਜਨਮਾਂ ਦੇ ਪਾਪ ਤੇ ਦੁੱਖ ਮਿਟ ਜਾਣਗੇ। ਆਪ ਜਪਹਿ ਅਵਰਾ ਆਪ ਜਪੋ ਅਵਰਾ ਨਾਮ ਜਪਾਵੋ।
ਆਪ ਜਪੋ
ਆਪ ਜਪੋ ਤੇ ਹੋਰਨਾਂ ਨੂੰ ਵੀ ਨਾਮ ਜਪਾਓ।
ਅੱਜ ਦੂਜਾ ਪੜ੍ਹਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਕੀ ਕਿੰਨੀਆਂ ਬਾਣੀਆਂ ਪੜ੍ਹ ਲਈਆਂ ਸਾਰਿਆਂ ਨੇ ਤੁਸੀਂ? ਕਿ ਤੂੰ ਕਰਨੀਆਂ ਪੜ੍ਹ ਲਈਆਂ? ਪੜ੍ਹ ਲਈਆਂ ਬਾਣੀਆਂ? ਪੜ੍ਹੀ ਆ ਕੋਈ? ਕਿਹੜੀ?
ਤੇ ਪੜ੍ਹਿਆ ਕਰੋ ਸਾਰੇ ਪੁੱਤ, ਬਾਣੀਆਂ ਪੜ੍ਹਿਆ ਕਰੋ ਨਿਤਨੇਮ ਸਾਹਿਬ ਦੀਆਂ, ਚਾਹੇ ਜਪਜੀ ਸਾਹਿਬ ਪੜ੍ਹੋ, ਚਾਹੇ ਚੌਪਈ ਸਾਹਿਬ ਪੜ੍ਹੋ, ਚਾਹੇ ਸਵਈਏ, ਚਾਹੇ ਆਨੰਦ ਸਾਹਿਬ, ਚਾਹੇ ਜਾਪ ਸਾਹਿਬ, ਸਾਰੀਆਂ ਪੜ੍ਹਿਆ ਕਰੋ ਜਿੰਨੀਆਂ ਪੜ੍ਹ ਸਕਦੇ ਹੋ।
ਅਬਾਹ ਹੈ, ਅਗਾਹ ਹੈ।
ਚਲੋ ਤੂੰ ਬਈ ਕਦੇ ਬੜੇ ਬੜੇ ਦਿਨਾਂ ਬਾਅਦ ਆਇਆ, ਕਿੱਥੇ ਗਿਆ ਸੀ ਕਿਤੇ?
ਬਿਮਾਰ।
ਚੱਲ ਰੱਖ, ਦੱਸ ਦਿਆ ਕਰ ਮੈਸੇਜ ਕਰਕੇ। ਚੱਲ
ਤੂੰ ਅਚਲ ਹੈ, ਤੂੰ ਅਥਾਹ ਹੈ, ਅਮਾਨ ਹੈ, ਨਿਧਾਨ ਹੈ।
ਉੱਚੀ ਸੁਣਾ, ਉੱਚੀ। ਹੂੰ ਹੂੰ
ਤੂੰ ਮਿਣਤੀ ਤੋਂ ਰਹਿਤ ਹੈ। ਤੂੰ ਸਭ ਪਦਾਰਥਾਂ ਤੇ ਗੁਣਾਂ ਦਾ ਖਜ਼ਾਨਾ ਹੈ।
ਹੂੰ
ਅਨੇਕ ਹੈ ਫਿਰ ਏਕ ਹੈ।
ਹੂੰ
ਤੂੰ ਅਨੇਕ ਰੂਪਾਂ ਵਾਲਾ ਹੈ, ਫਿਰ ਵੀ ਤੂੰ ਏਕ ਹੈ। ਭੁਜੰਗ ਪ੍ਰਯਾਤ ਛੰਦ।
ਹੂੰ।
ਨਮੋ ਸਰਬ ਮਾਨੇ
ਸਮਸਤੀ ਨਿਧਾਨੇ।
ਸਮਸਤੀ ਨਿਧਾਨੇ, ਹੇ ਸਭ ਦੇ ਮਾਨਨੀਕ, ਤੈਨੂੰ ਨਮਸਕਾਰ ਹੈ।
ਹੂੰ
ਤੂੰ ਸਭ ਪਦਾਰਥਾਂ ਤੇ ਗੁਣਾਂ ਦਾ ਖਜ਼ਾਨਾ ਹੈ।
ਹੂੰ।
ਨਮੋ ਸਰਬ ਦੇਵ ਦੇਵੈ।
ਨਮੋ ਦੁਬਾਰਾ ਪੜ੍ਹੀ।
ਨਮੋ ਸਰਬ ਨਮੋ ਦੇਵ ਦੇਵੈ।
ਨਾ ਹਾਂ, ਅਪੇਖੀ ਅਭੇਵੇ।
ਅਪੇਖੀ ਅਭੇਵੈ।
ਤੁਮੇ ਜੀਤ ਪੜਿਆ ਕਰ ਬਾਣੀ ਪੁੱਤ ਬਹਿ ਕੇ ਜਿੰਨੀ ਯਾਦ ਆ।
ਹੇ ਸਭ ਦੇ ਹੇ ਸਭ ਦੇਵਿਆਂ ਦੇ ਦੇਵਤੇ, ਤੈਨੂੰ ਨਮਸਕਾਰ ਹੈ। ਤੈਨੂੰ ਨਮਸਕਾਰ ਹੈ। ਤੂੰ ਭੇਖ ਤੋਂ ਤੇ ਭੇਦ ਤੋਂ ਰਹਿਤ ਹੈ।
ਹੂੰ
ਨਮੋ ਕਾਲ ਕਾਲੇ, ਨਮੋ ਸਰਬ ਪਾਲੈ।
ਹੂੰ
ਹੇ ਕਾਲ ਦੇ ਹੇ ਕਾਲ ਦੇ ਕਾਲ, ਤੈਨੂੰ ਨਮਸਕਾਰ ਹੈ। ਹੇ ਸਭ ਦੇ ਪਾਲਕ, ਤੈਨੂੰ ਨਮਸਕਾਰ ਹੈ।
ਹੂੰ
ਨਮੋ ਸਰਬ ਗਉਣੇ, ਨਮੋ ਸਰਬ ਭਉਣੇ। ਹੇ ਸਭ ਥਾਂ ਪਹੁੰਚ ਰੱਖਣ ਵਾਲੇ, ਤੈਨੂੰ ਨਮਸਕਾਰ ਹੈ। ਤੈਨੂੰ ਤੈਨੂੰ ਨਮਸਕਾਰ ਹੈ। ਹੇ ਸਭ ਭਵਨਾਂ ਵਿੱਚ ਮੌਜੂਦ, ਤੈਨੂੰ ਨਮਸਕਾਰ ਹੈ।
ਹੂੰ।
ਅਨੰਗੀ ਅਨਾਥ ਅਨੰਗੀ
ਅਨੰਗੀ ਅਨਾਥੇ ਨਰਸੰਗੀ ਪਰਮਾਥੇ।
ਅਨੰਗੀ ਅਨਾਥੈ ਨਿਰਸੰਗੀ ਪਰਮਾਥੈ।
ਹੂੰ।
ਹੇ ਪ੍ਰਭੂ, ਤੈਨੂੰ ਤੂੰ ਅੰਗਾਂ ਅਤੇ ਮਾਲਕਾਂ ਤੋਂ ਰਹਿਤ ਹੈ। ਤੇਰਾ ਕੋਈ ਸਾਥ ਨਹੀਂ ਸਾਥੀ ਨਹੀਂ।
ਕੋਈ ਸਾਥੀ ਨਹੀਂ।
ਤੂੰ ਸਭ ਦਾ ਨਾਸ਼ ਕਰਨ ਵਾਲਾ ਹੈ।
ਹੂੰ
ਨਮੋ ਭਾਨ ਭਾਨੈ, ਨਮੋ ਮਾਨ ਮਾਨੈ।
ਹੂੰ।
ਹੇ ਸੂਰਜਾਂ ਨੂੰ ਰੌਸ਼ਨੀ ਦੇਣ ਵਾਲੇ, ਤੈਨੂੰ ਨਮਸਕਾਰ ਹੈ। ਹੇ ਮਾਨਸਯੋਗ ਦੇ ਹੇ ਮਸਣ ਯੋਗਾਂ ਦੇ ਮਾਨਯੋਗ, ਤੈਨੂੰ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਜੀ ਕੀ ਫਤਿਹ। ਚੱਲ ਸੁਖਵੀਰ, ਸੁਖਵੀਰ ਤੂੰ ਕੱਲ੍ਹ ਨਹੀਂ ਆਇਆ ਬਈ?
ਜੀ ਕੱਲ੍ਹ ਉੱਠੇ।
ਆਇਆ ਕਰ ਪੁੱਤ ਹਰ ਰੋਜ਼, ਜੇ ਤਾਂ ਨਹੀਂ ਆਉਣਾ ਹੁੰਦਾ ਤੂੰ ਮੈਸੇਜ ਤਾਂ ਮੈਨੂੰ ਕੀਤਾ ਸੀ, ਕੱਲ੍ਹ ਕੀਤਾ ਸੀ ਨਾ।
ਜੀ ਕੱਲ੍ਹ ਉੱਠੇ ਨੀ।
ਚੱਲ ਕੋਈ ਨਾ, ਆ ਜਾ ਕੇ ਮੈਸੇਜ ਕਰ ਦਿਆ ਕਰ ਜੇ ਤਾਂ ਨਹੀਂ ਆਉਣਾ। ਚੱਲ ਹੋਰ ਵੀਰੇ ਠੀਕ ਠਾਕ ਆ? ਠੀਕ ਹੈ, ਠੀਕ ਹੈ। ਚੱਲ ਵੀ ਪੁੱਤ ਸੁਣਾ, ਇਹ ਤੋਂ ਬਾਅਦ ਸੁਣਾ ਦੀ ਤੂੰ। ਚੱਲ ਵੀ
ਨਮੋ ਨਿਤ ਨਰਾਇਣੇ ਮੂਰ ਕਰਮ।
ਹਜੇ ਕੋਈ ਨਾ, ਟਾਈਮ ਹੈਗਾ ਬਹੁਤ ਪਿਆ, ਆਰਾਮ ਨਾਲ ਬਹਿ ਕੇ ਕੋਈ ਨਾ ਸੁਣਾ ਦੇ।
ਨਮੋ ਨਿਤ ਨਰਾਇਣੇ ਕੂਰ ਕਰਮੈ ਕੂਰ ਕਰਮੈ ਕਰੂਰ ਕਰਮੈ।
ਨਮੋ ਨਿਤ ਨਾਰਾਇਣ ਕਰੂਰ ਕਰਮੇ।
ਹੇ ਸਦਾ ਰੱਖਿਆ ਕਰਨ ਵਾਲੇ ਮਾਲਕ ਤੇ ਸੰਘਾਰਕ ਸੰਘਾਰਕ ਤੈਨੂੰ ਨਮਸਕਾਰ ਹੈ।
ਹੂੰ, ਉੱਚੀ ਸੁਣਾ ਕਰ। ਹੂੰ
ਨਮੋ ਪ੍ਰੀਤ ਅਪ੍ਰੇਤ ਦੇਵੇ ਸੁਧਰਮੈ।
ਦੇਵੇ ਸੁਧਰਮੇ।
ਹੇ ਚੰਗਿਆਂ ਤੇ ਭੈੜਿਆਂ ਰੂਹਾਂ ਦੇ ਮਾਲਕ ਅਤੇ ਪ੍ਰਕਾਸ਼ ਰੂਪ ਸ੍ਰੇਸ਼ਟ ਧਰਮ ਵਾਲੇ, ਤੈਨੂੰ ਨਮਸਕਾਰ ਹੈ। ਨਮੋ ਰੋਗ ਹਰਤਾ ਨਮੋ ਰਾਗ ਰੂਪੇ।
ਹੂੰ
ਹੇ ਰੋਗ ਹੇ ਰੋਗ ਦੂਰ ਕਰਨ ਵਾਲੇ ਪ੍ਰੇਮ ਰੂਪ ਪ੍ਰਭੂ, ਤੈਨੂੰ ਨਮਸਕਾਰ ਹੈ। ਨਮੋ ਸਾਹ ਸਾਹੰ ਨਮੋ ਭੂਪ ਭੂਪੇ। ਹੇ ਬਾਦਸ਼ਾਹਾਂ ਦੇ ਬਾਦਸ਼ਾਹ ਤੇ ਰਾਜਿਆਂ ਦੇ ਰਾਜੇ, ਤੈਨੂੰ ਨਮਸਕਾਰ ਹੈ।
ਹੂੰ
ਨਮੋ ਦਾਨ ਦਾਨੇ ਨਮੋ ਮਾਨ ਮਾਨੇ। ਹੇ ਪ੍ਰਭੂ, ਤੈਨੂੰ ਨਮਸਕਾਰ ਹੈ। ਤੂੰ ਮਹਾਨ ਉਦਾਰ ਚਿੱਤ ਦਾਨੀ ਹੈ।
ਹੂੰ
ਹੇ ਮਨਯੋਗਾਂ ਦੇ ਮਨਯੋਗ ਪ੍ਰਭੂ, ਤੈਨੂੰ ਨਮਸਕਾਰ ਹੈ।
ਹੂੰ ਹੂੰ
ਨਮੋ ਰੋਗ ਰੋਗੇ ਨਮਸਤੰ ਇਸਨਾਨੰ।
ਹੂੰ
ਹੇ ਰੋਗਾਂ ਦੇ ਨਾਸ਼ ਕਰਨ ਵਾਲੇ ਸ਼ੁੱਧ ਸਰੂਪ ਪ੍ਰਭੂ, ਤੈਨੂੰ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਜੀ ਕੀ ਫਤਿਹ। ਚਲੋ ਵੀ ਆ ਲਓ।
ਸੁਣਾਈਏ।
ਹੂੰ ਚੱਲ ਚੱਲ ਵੀ ਚੱਲ।
ਚਰਨ
ਹਾਂ,
ਆਪ ਜਪੋ ਅਵਰਾ ਨਾਮ ਜਪਾਵੋ। ਤੂੰ ਆਪ ਜਪ ਤੇ ਹੋਰਾਂ ਨੂੰ ਵੀ ਜਪਣ ਲਈ ਪ੍ਰੇਰ। ਸੁਣਨ ਕਹਿਤ ਰਹਿਤ ਗਤ ਪਾਵੋ।
ਸੰਤ ਕਹਿ ਜਪਜੀ ਸਾਹਿਬ ਦਾ ਗੁਰੂ ਸਾਹਿਬ ਨਹੀਂ ਕਹਿੰਦੇ। ਚਲੋ ਬਿਲਕੁਲ।
ਸੰਤ ਕਹਿਤ ਸੰਤ ਕਹਿਤ ਰਹਿਤ ਗਤ ਪਾਵੋ।
ਹਾਂਜੀ ਹਾਂਜੀ, ਬੈਠੋ ਉਧਰ ਬੈਠੋ। ਕੰਮ ਪਾਵੋ।
ਸੁਣਦਿਆਂ, ਉਚਾਰਦਿਆਂ ਤੇ ਨਿਰਮਲ ਰਹਿੰਦਿਆਂ ਉੱਚੀ ਅਵਸਥਾ ਬਣ ਜਾਏਗੀ।
ਬੈਠੋ ਬੈਠੋ, ਠੰਡੇ ਕਰੇ ਉੱਧਰ ਆਇਓ, ਇੱਧਰ ਨੂੰ ਹੋ ਜਾਓ। ਹੂੰ
ਸਾਰ ਭੂਤ ਸਤ ਹਰਿ ਕੋ ਨਾਉ। ਪ੍ਰਭੂ ਦਾ ਨਾਮ ਹੀ ਸਭ ਪਦਾਰਥਾਂ ਤੋਂ ਉੱਤਮ ਪਦਾਰਥ ਹੈ।
ਸਾਹਿਬ ਜਿਹੜਾ ਇੱਧਰ ਨੂੰ।
ਸਹਿਜ ਸੁਭਾਇ ਨਾਨਕ ਗੁਣ ਗਾਓ। ਤੇ ਤੇ ਤਾਂ ਤੇ ਹਰੇਕ ਨਾਨਕ ਹੇ ਨਾਨਕ, ਆਤਮ ਅਡੋਲਤਾ ਵਿੱਚ ਟਿਕ ਕੇ ਪ੍ਰੇਮ ਨਾਲ ਪ੍ਰਭੂ ਦੇ ਗੁਣ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸੁਣਾਈ ਜਾਇਆ ਕਰੋ, ਮੇਰੇ ਕੰਨ ਹਮੇਸ਼ਾ ਇੱਧਰ ਹੀ ਹੁੰਦੇ ਆ ਜਿਹਦਾ ਪਾਠ ਸੁਣਾਉਣਾ। ਠੀਕ ਹੈ, ਮੈਨੂੰ ਹੁਣ ਵੀ ਪਤਾ ਲਾਸਟ ਪੰਕਤੀ ਕੀ ਸੁਣਾਈ ਹੈ, ਸਹਿਜ ਸੁਭਾਏ ਨਾਨਕ ਗੁਣ ਗਾਵੋ ਨਾ, ਸੁਣਾਈ ਜਾਇਆ ਕਰੋ ਚੰਗਾ ਨਾਲ ਦੀ ਨਾਲ ਬਸ। ਚਲੋ ਬਾਕੀ ਆਪਦਾ ਨਿਤਨੇਮ ਸਾਹਿਬ ਕਰਿਆ ਕਰੋ, ਟਾਈਮ ਨਾਲ ਸਾਰੇ ਉੱਠਿਆ ਕਰੋ, ਸਾਰੇ ਉੱਠ ਕੇ ਨਹਾ ਧੋ ਕੇ ਪੁੱਤ ਆਪਦਾ ਰੈਡੀ ਹੋ ਕੇ ਹੁਣ ਆਇਆ ਕਰੋ। ਸਕੂਲ ਦਾ ਟਾਈਮ ਬਦਲ ਜਾਣਾ ਹੈ ਤੁਹਾਡੇ, ਠੀਕ ਆ? ਜਲਦੀ ਆਇਆ ਕਰੋ ਆਪਦਾ, ਸਾਜਰੇ ਉੱਠ ਖੜਿਆ ਕਰੋ, ਪੰਦਰਾਂ ਵੀਹ ਮਿੰਟ ਹੋਰ ਜਲਦੀ ਉੱਠ ਖੜਿਆ ਕਰੋ, ਕੋਈ ਫਰਕ ਨਹੀਂ ਪੈਂਦਾ ਹੈਗਾ। ਰਾਤ ਨੂੰ ਜਲਦੀ ਸੌਂਗੇ।
ਨਹੀਂ।
ਚਲੋ
ਸਾਧ ਕੀ ਧੂੜ ਕਰੈ ਇਸਨਾਨ ਕਰੇ ਇਸ਼ਨਾਨ।
ਕਰੋ ਇਸ਼ਨਾਨ।
ਸੰਤਾਂ ਦੇ ਪੈਰਾਂ ਦੀ ਖਾਕ ਵਿੱਚ ਇਨਸਾਨ ਕਰ।
ਚਲੋ ਵੀ ਮਾੜਾ ਜਿਹਾ ਮੱਕ ਪਿੱਛੇ ਨੂੰ, ਮਾੜਾ ਜਿਹਾ ਬਸ। ਚਲੋ
ਸਾਧ ਊਪਰ ਜਾਈਐ ਸਾਧ ਊਪਰ ਜਾਈਐ ਕੁਰਬਾਨ।
ਸਾਧ ਉੱਪਰ ਜਾਈਏ ਕੁਰਬਾਨ।
ਸੰਤਾਂ ਤੋਂ ਸਦਕੇ ਜਾਈਏ।
ਹਾਂ
ਸਾਧ ਸੇਵਾ ਵਡਭਾਗੀ ਪਾਈਐ।
ਹਾਂ
ਸੰਤ ਦੀ ਸੇਵਾ ਵੱਡੇ ਭਾਗਾਂ ਨਾਲ ਮਿਲਦੀ ਹੈ। ਸਾਧ ਸੰਗ ਹਰਿ ਕੀਰਤਨ ਗਾਈਐ।
ਹਾਂ
ਸੰਤਾਂ ਦੀ ਸੰਗਤ ਵਿੱਚ ਪ੍ਰਭੂ ਦੀ ਸਿਫਤ ਸਾਲਾਹ ਜਾ ਜਾ ਕੀਤੀ ਜਾ ਸਕਦੀ ਹੈ। ਅਨੇਕ ਬਿਘਨ ਤੇ ਸਾਧੂ ਰਾਖੈ।
ਸੰਤ ਅਨੇਕਾਂ ਵਿਘਨਾਂ ਤੋਂ ਬਚਾ ਲੈਂਦੇ ਹਨ। ਹਰਿ ਗੁਣ ਗਾਏ ਅੰਮ੍ਰਿਤ ਰਸ ਰਸ ਚਾਖੈ।
ਰਸ ਚੱਕ ਹੈ।
ਸੰਤ ਪ੍ਰਭੂ ਦੇ ਗੁਣ ਗਾ ਕੇ ਨਾਮ ਅੰਮ੍ਰਿਤ ਦਾ ਸੁਆਦ ਮਾਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਚਲੋ ਵੀ ਅੱਗੇ ਸਾਰਿਆਂ ਦਾ ਹੋ ਗਿਆ। ਤੂੰ ਪੁੱਤ ਸੁਣਾ ਵੀ, ਆ ਲੈ ਲਾ ਮਾਈਕ ਲੈ ਲਾ, ਤੈਨੂੰ ਮੈਂ ਪੜਾਉਣਾ ਪਾਠ। ਤੂੰ ਨਾ ਜਪਜੀ ਸਾਹਿਬ ਦਾ ਪਾਠ ਪੜ੍ਹਨਾ, ਗੁਟਕਾ ਸਾਹਿਬ ਨਹੀਂ ਲਿਆਂਦਾ ਪੁੱਤ ਜਪਜੀ ਸਾਹਿਬ ਦਾ ਨਾਲ? ਚੱਲ ਲਿਆਇਆ ਕਰੋ ਯਾਰ ਨਾਲ, ਇੱਥੇ ਦੇਖ ਲਿਆ ਕਰੋ ਚੈੱਕ ਕਰਕੇ ਨਾ। ਜਪਜੀ ਸਾਹਿਬ ਦਾ ਗੁਟਕਾ ਸਾਹਿਬ ਛੋਟਾ ਜਿਹੜਾ ਨੀਲਾ ਜਿਹਾ ਚੈੱਕ ਕਰਕੇ ਲਿਆਇਆ ਕਰੋ। ਦੇਖ ਕਈ ਵਾਰੀ ਤਾਂ ਪੋਥੀ ਸਾਹਿਬ 'ਚ ਹੁੰਦਾ, ਕਈ ਵਾਰੀ ਅਲੱਗ ਰੱਖਿਆ ਹੁੰਦਾ, ਦੇਖ ਕੇ ਨਾਲ ਲੈ ਕੇ ਆਇਆ ਕਰੋ। ਇਹਨੂੰ ਮੋਬਾਇਲ ਦੇ ਦਿਓ ਮੁੰਡੇ ਨੂੰ, ਇਹਨਾਂ ਦੇ ਇਹ ਕੋਈ ਜਪਜੀ ਸਾਹਿਬ ਦਾ ਪਾਠ ਕੱਢ ਕੇ ਦੇ ਦਿਓ ਮੈਨੂੰ। ਚਲੋ ਜਦੋਂ ਵੀ ਲਿਆਉਣਾ ਨਾ ਧਿਆਨ ਨਾਲ ਲੈ ਆਇਆ ਕਰੋ ਪੁੱਤ, ਧਿਆਨ ਨਾਲ ਸਾਰੇ ਕੰਮ ਪੂਰੇ ਕਰਿਆ ਕਰੋ, ਪਿਆਰ ਨਾਲ ਸਾਰੇ ਕੰਮ। ਇਹ ਸੇਵਾ ਹੀ ਆ ਤੁਹਾਡੀ ਜਿਹੜੀ ਲੈ ਕੇ ਆਉਣੀਆਂ ਪੋਥੀਆਂ ਸਾਹਿਬ, ਜਿਹੜਾ ਕਰੂਗਾ ਉਹਨੂੰ ਹੀ ਫਲ ਮਿਲਣਾ ਹੈ ਇਹਦਾ। ਚੱਲ ਚੱਲ ਸ਼ੁਰੂ ਤੋਂ ਚੱਲ ਨਾ ਜਪਜੀ ਸਾਹਿਬ ਤੋਂ ਚੱਲ, ਮੈਂ ਤੈਨੂੰ ਪੜ੍ਹਾਉਣਾ, ਮੈਂ ਪੜ੍ਹਾਉਣਾ ਉਰੇ।
ਜਪੁਜੀ ਸਾਹਿਬ। ਏਕ ਓੰਕਾਰ ਸਤਿ
ਚੱਲ ਜਪਜੀ ਸਾਹਿਬ।
ਜਪੁਜੀ ਸਾਹਿਬ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਆ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਅਗਾ ਅਜਾਤ ਸਤਿ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾਤੀ। ਠੀਕ ਆ ਪੁੱਤ, ਕੱਲ ਨੂੰ ਨਾ ਇੱਥੋਂ ਇੱਥੋਂ ਪਾਠ ਸੁਣਾਂਗੇ, ਠੀਕ ਆ? ਘਰੋਂ ਥੋੜਾ ਜਿਹਾ ਇੰਨਾ ਪੜ੍ਹ ਕੇ ਆਈ, ਫਿਰ ਕੱਲ ਨੂੰ ਮੈਂ ਤੈਨੂੰ ਅੱਗੇ ਪੜ੍ਹਾ ਦੂੰਗਾ, ਠੀਕ ਆ? ਆ ਰੱਖ ਲਾ ਆਪਦੇ ਕੋਲ ਨਾਲ। ਸਾਰਿਆਂ ਦਾ ਹੋ ਗਿਆ ਵੀ ਪਾਠ ਕਿਹਦਾ ਰਹਿੰਦਾ? ਆਹ ਕੀ ਪਿਆ ਥੱਲੇ ਯਾਰ? ਆਹ ਤੁਸੀਂ ਇਹ ਪੱਲੜ ਕਿਹਨੇ ਜਦੋਂ ਵਿਛਾਉਂਦੇ ਹੋ, ਪਰ ਥੱਲੇ ਦੇਖਦੇ ਨਹੀਂ ਕਿਹੜੀ ਕਿਹੜੀ ਕੋਈ ਚੀਜ਼ ਪਈ, ਰੋੜਾ ਪਿਆ ਥੱਲੇ, ਕੀ ਪਿਆ? ਮਾੜਾ ਯਾਰ ਦੇਖਿਆ ਕਰੋ ਪਤਾ, ਐ ਨਾ ਨਾ ਕਰਿਆ ਕਰੋ। ਆਹ ਦੇਖੋ ਕਿਤੇ ਬੈਠਣ ਲੱਗੇ ਤੇ ਵੱਜਿਆ ਕਿਸੇ ਦੇ। ਆਜੋ ਆਜੋ ਵੀ ਜਲਦੀ ਆਇਆ ਕਰੋ। ਅਮਰਜੋਤ, ਖਾਲਸਾ ਜੀ ਕੀ ਫਤਿਹ। ਅੱਜ ਕਾਹਤੋਂ ਲੇਟ ਹੋ ਗਏ? ਖਾਲਸਾ ਜੀ ਕੀ ਫਤਿਹ। ਅੱਜ ਕੱਲ੍ਹ ਕਿਵੇਂ ਲੇਟ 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 ਹੋ ਗਏ? ਹੂੰ ਤੂੰ ਹੀ ਸੀ ਲੇਟ। ਆ ਦੇ ਆ ਡਿੱਗਿਆ ਪਿਆ ਥੱਲੇ, ਇਹਨੂੰ ਕੱਢਿਆ ਕਰੋ ਥੱਲੇ ਇਹ ਚੀਜ਼ਾਂ ਨੂੰ। ਹੁਣ ਤੁਸੀਂ ਲੇਟ ਸੀ ਘਰੋਂ, ਜਲਦੀ ਉੱਠਿਆ ਕਰੋ ਪੁੱਤ ਸਾਰੇ। ਅੱਜ ਨਾ ਤੇਰੇ ਕਰਕੇ ਆ ਦਸ ਮਿੰਟ ਤੁਹਾਨੂੰ ਡਿੱਕੀ ਡਿੱਕੀ ਜਾਂਦੇ ਤੁਹਾਨੂੰ, ਨਹੀਂ ਤਾਂ ਸਾਰਿਆਂ ਨੂੰ ਭੇਜ ਦਈਏ। ਜਲਦੀ ਬੈਠ ਬਈ, ਪਤਾ ਜਾ ਬਹਿ ਜਾ ਜਲਦੀ ਜਲਦੀ। ਤੈਨੂੰ ਅੱਜ ਮੋਬਾਈਲ ਤੋਂ ਪੜ੍ਹ ਲਾ, ਇਹਨੂੰ ਮੋਬਾਈਲ ਦੇ ਦਿਓ। ਤੇਰਾ ਨਾਂ ਕੀ ਆ? ਵੀ ਸ਼ਬਦ ਹਜ਼ਾਰ ਕੱਢ ਕੇ ਤੇ ਦੋਨੇ ਜਣੇ ਬਹਿ ਜਾਓ, ਮਗਰ ਨੂੰ ਹੋ ਜਾਓ। ਤੇਰਾ ਨਾਂ ਕੀ ਆ? ਅਜੀਤ ਮਾੜਾ ਪਿੱਛੇ ਨੂੰ ਹੋ ਜਾ। ਕੋਈ ਨਹੀਂ ਸੁਣਦੇ ਆ, ਪਹਿਲਾਂ ਸਿਮਰਨ ਕਰ ਲਈ ਦੋ ਮਿੰਟ। ਇੱਧਰ ਨੂੰ ਆ ਜਾ, ਇੱਧਰ ਇੱਧਰ ਫਤਿਹ, ਇੱਧਰ ਆ ਜਾ ਪੁੱਤ ਥੋੜਾ ਜਿਹਾ। ਤੇਰਾ ਫੁੱਟ ਮੈਂ ਕਰ ਤੇਰਾ ਨਾਂ ਕੀ ਆ? ਪਰਮਿੰਦਰ ਆ ਜਾ, ਦੋਨੇ ਜਣੇ ਜਲਦੀ ਉੱਠ ਜਾ। ਇਹ ਤੋਂ ਬਾਅਦ ਤੂੰ ਕਰ ਤੂੰ ਵੀਰ ਨੂੰ ਅੱਗੇ ਨੂੰ ਆ ਜਾ, ਤੂੰ ਪਿੱਛੇ ਨੂੰ ਹੋ ਜਾ ਪੁੱਤ। ਨਾ ਹੋਰ ਹੋ ਜਾ ਕਰਨਾ ਖੁਸ਼ਵੀਰ, ਇੱਧਰ ਝਾਕਿਆ ਕਰ ਮਾੜਾ ਜਿਹਾ, ਕਿਤੇ ਗਿਆ ਕਿ ਪਿੱਛੇ ਪੁੱਤ, ਪਿੱਛੇ ਪਿੱਛੇ ਨੂੰ ਗਿਆ, ਪਿੱਛੇ ਨੂੰ ਮਾੜਾ ਜਿਹਾ।
ਤੇਰੇ ਨਾਲ ਮਤਾਬ ਤੁਮ ਪਿੱਛੇ ਨੂੰ ਹੋ ਮਾੜਾ ਜਿਹਾ, ਤੁਸੀਂ ਅੱਗੇ ਨੂੰ ਆ ਜਾਓ, ਅੱਗੇ ਤੂੰ ਅੱਗੇ ਨੂੰ ਆ। ਬਸ ਠੀਕ ਹੈ, ਬਸ ਆ ਸਾਰੇ ਓਕੇ। ਚਲੋ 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 ਪੁੱਤ, ਪਾਠ ਸੁਣਾਓ ਨਜ਼ਰ। ਕਿਹਦੇ ਕੋਲ ਮਾਈਕ ਦੇ ਦੇ ਉਹਨੂੰ ਦੇ ਦੇ ਐ ਦੂਜੇ ਨੂੰ। ਚਲੋ ਅਹ ਗੁਟਕਾ ਸਾਹਿਬ ਨਹੀਂ ਹੈਗਾ, ਮੋਬਾਈਲ ਦੇ ਦੇ ਦੋ ਮਿੰਟ ਮੈਂ ਚਿਰ ਫੋਟੋਆਂ ਕਰਦੇ ਆ, ਮੋਬਾਈਲ ਦੇ ਦੇ ਸ਼ਬਦ ਹਜ਼ਾਰੇ ਦਾ ਪਾਠ ਕੱਢ ਕੇ ਦੇ ਦੇ। ਹੈ ਨਹੀਂ ਸ਼ਬਦ ਹਜ਼ਾਰੇ? ਸ਼ਬਦ ਹਜ਼ਾਰੇ ਦਾ ਕਿਹੜੇ ਫੋਨ 'ਚ ਪਾਠ ਦੇਖ ਲਓ, ਇਹਨੂੰ ਦੇ ਦੇ, ਉਹ ਦੇ ਉਹਦੇ ਕੋਲ ਹੈਗਾ ਸਾਡੇ। ਲੈ ਪੁੱਤ ਫੜ ਨੂੰ ਆਇਓ ਕੱਲ੍ਹ। ਹਾਂ ਹਾਂ ਆਹੀ ਹੈ ਅੱਗੇ। ਹਾਂ ਹਾਂ, ਤੇਰਾ ਉਹ ਕਿਹੜਾ ਸੀਗਾ ਕੱਲ੍ਹ ਪਾਠ ਪੜ੍ਹਿਆ ਆਪਾਂ? ਧਨਾਸਰੀ ਮਹੱਲਾ ਜੀਉ ਡਰਤ ਹੈ ਆਪਣਾ ਪੜ੍ਹਿਆ ਸੀਗਾ? ਨਹੀਂ, ਤਲਾ ਤਲੰਗ ਮਹੱਲਾ ਪਹਿਲਾ ਸੀਗਾ।
ਨਹੀਂ, ਤਰਾਸ
ਹੈਂ, ਆਹ ਸੀਗਾ ਇਹ ਤਨ ਮਾਇਆ ਪਿਆ ਪਿਆਰੇ ਹਨਾ, ਇੱਥੋਂ ਪੜ੍ਹਨਾ। ਹਾਂ, ਕਾਇਆ ਕਾਇਆ ਰੰਗਣ
ਕਾਇਆ ਕਾਇਆ ਰੰਗਣ ਜੇਠੀਏ ਪਿਆਰੇ
ਜੇਠੀਏ ਪਿਆਰੇ, ਇਹਨੂੰ ਦੇ ਦੇ। ਤੂੰ ਕਰ ਦੇ ਇੱਕ ਤੂੰ ਕਰ ਦੇ, ਫਿਰ ਇਹਨੂੰ ਦੇ ਦੇ ਮਗਰੋਂ ਮਗਰੋਂ ਕਰ ਦੇ। ਚੱਲ, ਕਾਇਆ ਰੰਗਣ ਜੇਠੀਏ ਪਿਆਰੇ,
ਮੀ ਕਾਇਆ ਰੰਗਣ ਜੇਠੀਏ ਪਿਆਰੇ,
ਪਾਈਐ ਨਾਉ ਮਜੀਠ,
ਪਾਈਏ ਨਾਮ ਜੇਠ, ਰੰਗਣ ਵਾਲਾ
ਰੰਗਣ ਵਾਲਾ ਜੇ ਰੰਗੈ ਸਾਹਿਬ,
ਜੇ ਰੰਗੇ ਸਾਹਿਬ,
ਐਸਾ ਰੰਗ ਨਾ ਡੀਠ।
ਐਸਾ ਰੰਗ ਨਾ ਡੀਠ।
ਹਾਂ, ਜਿਨ ਕੇ ਚੋਲੇ ਇਹ ਮਤਾਬ ਕਰਦੇ, ਭੱਜ ਜਲਦੀ ਕਰ, ਆ ਗੁਟਕਾ ਸਾਹਿਬ ਬੰਦ ਕਰ ਦਿਆ ਕਰਨ ਤੇ।
ਜਿਨਕੇ ਚੋਲੇ ਜਿਨਕੇ ਚੋਲੇ ਇਤੜੇ ਪਿਆਰੇ,
ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ,
ਕੰਤ ਜਿਨਾ ਕੇ ਪਾਸ ਧੂੜੀ ਧੂੜ ਤਿਨਾ ਕੀ, ਜੇ ਮਿਲ ਜੇ ਮਿਲੇ ਜੇ ਕਹਿ ਨਾਨਕ, ਜੇ ਮਿਲੇ ਜੀ
ਧੂੜ ਤਿਨਾ ਕੀ, ਜੇ ਮਿਲੇ ਜੀ, ਜੀ ਜੇ ਮਿਲੇ ਜੀ, ਕਹੋ ਨਾਨਕ ਕੀ ਅਰਦਾਸ।
ਕਹੋ ਨਾਨਕ ਕੀ ਅਰਦਾਸ।
ਹਾਂ, ਅੱਗੇ ਦੇਖੀ, ਅੱਗੇ ਕੀ ਲਿਖਿਆ ਆ?
ਆਪੇ।
ਕਿੱਥੇ ਹੋ ਗਿਆ ਆ? ਬਸ ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਤੱਕ ਪੌੜੀ ਪੂਰੀ ਹੋ ਗਈ, ਠੀਕ ਆ। ਚੱਲ ਵੀ ਅੱਗੇ ਸ- ਆਪਾਂ ਕਰੀਏ ਸਿਮਰਨ ਫਿਰ। ਆ ਉਹਨੂੰ ਦੇ ਦੇ ਪੁੱਤ ਵੀਰ ਨੂੰ। ਅਮਰ ਅਮਰ ਸੁਣਾ ਪਾਠ ਕੱਲ ਤੋਂ ਨਾ ਪਹਿਲਾਂ ਆ ਜਾਇਆ ਕਰ ਅਮਰਜੋਤ, ਪਾਠ ਨਾ ਸਵੇਰੇ ਸਵੇਰੇ ਛੇ ਵਜੇ ਤੋਂ ਕੱਲ ਨੂੰ ਪੰਜ ਮਿੰਟ ਤੋਂ ਪਹਿਲਾਂ ਪਹੁੰਚਣਾ ਤੁਸੀਂ, ਲੇਟ ਨਹੀਂ ਹੋਣਾ। ਹੈਂ, ਵੀਡੀਓ ਬਣਾਉਂਦਾ ਮੈਂ, ਉਹ ਬਣਾ ਦਿੰਦਾ ਪੁੱਤ। ਠੀਕ ਆ, ਤੂੰ ਆ ਜਾ, ਆ ਜਾ ਵੀ ਤੂੰ ਆ ਜਾ, ਜਲਦੀ ਆ ਜਾ ਫਿਰ। ਆਪਾਂ ਇੱਕ ਦੋ ਮਿੰਟ ਜੀ ਤੁਹਾਨੂੰ ਭੇਜ ਦੇਣਾ। ਲੱਗਦਾ ਆ ਕਿਉਂਕਿ ਸਾਰਿਆਂ ਨੇ ਤੁਸੀਂ ਸਕੂਲੇ ਜਾਣਾ ਹੁੰਦਾ ਇਸ ਟਾਈਮ, ਮੈਨੂੰ ਪਤਾ ਸਾਰਿਆਂ ਨੂੰ, ਮੈਂ ਟਾਈਮ ਹੀ ਲੰਘ ਲੁੰਘ ਜਾਂਦਾ ਇਸ ਟਾਈਮ। ਸਾਰੇ ਜਾਣੇ ਛੇ ਵਜੇ ਤੋਂ ਪਹਿਲਾਂ ਇੱਥੇ ਨਾ ਬੈਠੇ ਹੋਇਆ ਕਰੋ ਆ ਕੇ। ਥੋੜਾ ਇਹਨਾਂ ਨੂੰ ਚੰਗੀ ਤਰ੍ਹਾਂ ਇੱਥੋਂ ਫੜ ਕੇ ਬਣਾ ਦੂੰਗਾ, ਬਣਾਈ ਬਾਹਲੇ, ਮਤਲਬ ਆਈ ਨਹੀਂ ਹੈਗਾ ਵੀ ਇੱਥੇ ਬਾਹਲੇ ਜ਼ਿਆਦਾ ਬਣਾਉਣੀ ਹੈ ਤੇ ਉਸ ਹਿਸਾਬ ਨਾਲ ਦੇਖ ਲੂੰਗਾ। ਤੇ ਕਹਿਣ ਦਾ ਭਾਵ ਇੱਧਰੋਂ ਇੱਕ ਜਿਵੇਂ ਜਸ਼ਨ ਬਣਾਉਣਾ ਹੁੰਦਾ, ਇੱਥੇ ਵਿਚਾਲੇ ਫੜ ਕੇ ਇੱਧਰ ਨੂੰ ਇੱਥੇ ਫੜ ਕੇ ਇਹਨਾਂ ਦੇ ਇੱਧਰ ਤਸਵੀਰ ਨੂੰ, ਠੀਕ ਹੈ, ਚੰਗੀ ਤਰ੍ਹਾਂ। ਇੱਕ ਨਾ ਵੀਡੀਓ ਸਾਫ਼ ਜੀ ਬਣਾਈ ਦੇ, ਮਤਲਬ ਕਲੈਰਿਟੀ ਜੀ ਹੋਵੇ, ਦੇਖ ਲਈ ਮੈਂ ਚੈੱਕ ਕਰ ਲਿਆ। ਅਮਰਜੀਤ, ਮਾਈਕ ਤੇਰੇ ਕੋਲੇ ਆ ਦੇ, ਠੀਕ ਹੈ। ਇੱਥੋਂ ਨਾ ਹੁਣ ਤਾਂ ਕਲੈਰਿਟੀ ਹੋਈ ਹੈ। ਐ ਹੌਲੀ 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 ਐਂ ਬਣਾਉਣੀ ਥੋੜ੍ਹੀ ਕਲੈਰਿਟੀ, ਇੱਥੋਂ ਫੜ ਜਾਣਾ ਫੋਕਸ ਜਿਹਾ, ਐਂ ਕਲੈਰ ਕਲੈਰ ਹੁੰਦਾ ਹੌਲੀ। ਇੱਥੋਂ ਘੁਮਾ ਕੇ ਦੇਖ, ਇੱਕ ਵਾਰੀ ਇੱਥੋਂ ਘੁਮਾਤੀ ਐ, ਬਸ ਇੱਕ ਵਾਰੀ ਇੱਥੋਂ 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 ਘੁਮਾ ਤਾ, ਬਸ ਕੱਟ ਦੇਣਾ। ਕੱਟ ਕੇ ਫਿਰ ਉੱਥੋਂ ਆਏ, ਬਸ ਵੱਧ ਤੋਂ ਵੱਧ ਪੰਜ ਸੱਤ ਸੈਕਿੰਡਾਂ ਦੀ, ਦਸ ਸੈਕਿੰਡਾਂ ਦੀ, ਫਿਰ ਉੱਧਰੋਂ ਮਗਰੋਂ ਜਲਦੀ ਜਲਦੀ ਬਣਾ ਦਿਆ ਕਰ, ਟਾਈਮ ਵੀ ਨਾ ਬੜਾ ਲਾਈ। ਇੱਕ ਵਾਰੀ ਬੰਦ ਹੋਊਗੀ ਵੀਡੀਓ ਫਿਰ ਚੱਲਦੀ, ਫਿਰ ਫੇਰ ਦੁਬਾਰਾ ਚਲਾ ਲਈ। ਚਲੋ ਪੁੱਤ, ਮਗਰ ਨੂੰ ਹੋ ਜਾ, ਤੇਰਾ ਨਾਂ ਕੀ ਆ? ਹੱਥ ਮਗਰ, ਮੋਬਾਈਲ ਪਿਆ ਤੇਰੇ ਮਗਰ ਪੁੱਤ ਦੇਖ। ਚਲੋ ਵੀ ਆ ਮੋਬਾਈਲ ਤੇ ਹੈ। ਕੋਈ ਨਾ ਕੋਈ ਨਾ, ਤਾਂ ਚੱਲੂਗਾ, ਚੱਲਦਾ ਨਾ। ਹਾਂ ਹਾਂ, ਚੇਂਜ ਕੋਈ ਨਾ, ਦੁਬਾਰਾ ਬੰਦ ਕਰਕੇ ਚਲਾਈ ਹੁਣ ਕਿੰਨਾ ਕੁ ਹੁੰਦਾ ਚੱਲਦਾ ਚੱਲਦਾ ਹੈ। ਜਿੰਨਾ ਕੁ ਚੱਲਦਾ ਉਨੀ ਚ ਬਣਾ ਲਾ। ਚੱਲ ਚਲੋ ਪੁੱਤ, ਵਾਹਿਗੁਰੂ। ਹੱਥ ਜੋੜ ਕੇ ਬੈਠਾ ਕਰੋ ਸਾਰੇ।
ਵਾਹਿਗੁਰੂ।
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 ਇੱਕ ਓੰਕਾਰ।
ਏਕ ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ।
ਨਿਰਭਉ।
ਨਿਰਵੈਰ।
ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਜਪ।
ਜਪ।
ਆਦਿ ਸੱਚ।
ਆਦਿ ਸੱਚ।
ਜੁਗਾਦਿ ਸੱਚ।
ਜੁਗਾਦਿ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ।
ਇੱਕ ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਪੁਰਖ।
ਨਿਰਭਉ।
ਨਿਰਭਉ।
ਨਿਰਵੈਰ। ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦ। ਜਪ।
ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਠੀਕ ਆ ਪੁੱਤ, ਜ਼ਿਆਦਾ ਇੱਕ ਤਾਂ ਮੇਰੀ ਸਾਰੇ ਗੱਲ ਸੁਣ ਲਓ, ਇੱਕ ਤਾਂ ਸਾਰੇ ਛੇ ਵਜੇ ਤੋਂ ਪਹਿਲਾਂ ਪਹੁੰਚ ਜਾਣਾ, ਕੱਲ੍ਹ ਤੋਂ ਲੇਟ ਨਹੀਂ ਹੋਣਾ। ਤੁਹਾਨੂੰ ਜਿੰਨੀ ਉਨੀ ਜਲਦੀ ਆਓਗੇ, ਛੇ ਵਜੇ ਤਾਂ ਆਪਾਂ ਸ਼ੁਰੂ ਕਰ ਲਿਆ ਕਰਨਾ ਛੇ ਤੋਂ ਪਹਿਲਾਂ, ਠੀਕ ਆ? ਤੁਹਾਡੇ ਕਰਕੇ ਆਪਾਂ ਇੱਕ ਦੂਜੇ ਨੂੰ ਉਡੀਕਦੇ ਰਹੀਦਾ। ਜਲਦੀ ਆਇਆ ਕਰੋ ਸਾਰੇ। ਜਿਹਦਾ ਹੋ ਗਿਆ ਹੁਣ ਜਾ ਵੜੋ ਆਪਦਾ ਪਾਠ, ਸਾਰਿਆਂ ਦੀ ਹੋ ਗਿਆ ਤਕਰੀਬਨ, ਜਾਓ। ਖਾਲਸਾ ਜੀ ਕੀ ਫਤਿਹ। ਤੇਰਾ ਰਹਿੰਦਾ। ਖਾਲਸਾ ਜੀ ਕੀ ਫਤਿਹ। ਪੁੱਤ ਟਾਈਮ ਨਾਲ ਜਾ ਵੜੋ ਘਰੇ ਆ। ਹਾਂ, ਤੇਰਾ ਪੁੱਤ ਕੱਲ੍ਹ ਨੂੰ ਕਰ ਲੈਣਾ ਐਡ, ਕੱਲ੍ਹ ਨੂੰ ਟਾਈਮ ਨਾਲ ਆ ਜੀ, ਠੀਕ ਆ? ਕੱਲ੍ਹ ਨੂੰ ਕਰ ਲਾਂਗੇ, ਕੱਲ੍ਹ ਨੂੰ ਐਤਵਾਰ ਹੀ ਆ ਵੈਸੇ ਵੀ, ਕੋਈ ਨਾ ਵੱਧ ਟਾਈਮ ਲਵਾ ਦਿਆ, ਕੱਲ੍ਹ ਨੂੰ ਐਡ ਕਰ ਲਾਂਗੇ। ਜਾਓ। ਤੇ ਹੋ ਗਿਆ, ਬਣੀ ਸੀ ਮਾੜੀ ਮੋਟੀ ਬਣੀ, ਇੱਕ ਬਣ ਗਈ ਸੀ ਸਾਰਿਆਂ ਦੀ, ਬਸ ਬਹੁਤ ਸਾਰਿਆਂ ਦੀ ਆ ਗਈ ਸੀ। ਚੱਲ ਠੀਕ ਹੈ, ਬਹੁਤ ਹੈ। ਚੱਲ ਪੁੱਤ ਤੁਸੀਂ ਨਾ ਸੁਣਾਓ ਪਾਠ ਇਹ ਤੋਂ ਬਾਅਦ ਤੂੰ ਸੁਣਾ ਦੇ।
ਸੁਣਾਈਏ।
ਚੱਲ।
ਆਖਿਰ
ਹਰ ਧਿਆਵੈ
ਹਰ ਧਿਆਵੈ ਹਰ ਧਿਆਵੈ ਤੁਧ ਜੀ, ਸੋ ਜਿਨ ਸੋ ਜਨ ਜੁਗ ਮੈਂ ਸੇ ਜਨ ਜੁਗ ਮੈਂ ਵਾਸੀ ਸੁਖ ਵਾਸੀ।
ਸੇ ਜਨ ਜੁਗ ਮੈਂ ਸੁਖ ਵਾਸੀ, ਸੇ ਜਨ ਸੁਖ ਸੁਖ ਵਾਸੀ।
ਹੇ ਪ੍ਰਭੂ ਜੀ, ਜਿਹੜੇ ਮਨੁੱਖ ਤੈਨੂੰ ਸਿਮਰਦੇ ਹਨ, ਤੇਰੇ ਧਿਆਨ ਧਰਦੇ ਹਨ, ਉਹ ਬੰਦੇ ਆਪਣੀ ਜ਼ਿੰਦਗੀ ਵਿੱਚ ਸੁੱਖ ਸੁਖੀ ਵਸਦੇ ਹਨ।
ਹਾਂ, ਹੌਲੀ ਹੌਲੀ ਧਿਆਨ ਨਾਲ ਜਾਇਆ ਕਰੋ, ਤੇਜ਼ੀ ਨਾ ਕਰਿਓ। ਹੂੰ ਹੂੰ
ਸੋ
ਸੇ ਜਨ ਦਿਖਾਈ ਸੁਖ ਵਾਸੀ, ਸੇ ਮੁਕਤ ਸੇ ਮੁਕਤ ਭਏ,
ਸੇ ਮੁਕਤ ਸੇ ਮੁਕਤ ਭਾਈ ਭਈ, ਜਿਨ ਹਰ ਧਿਆਇਆ ਜਿਨ ਹਰ ਧਿਆਇਆ ਜੀ,
ਭਏ ਜਿਨ ਹਰ ਧਿਆਇਆ, ਜਿਨ ਹਰ ਧਿਆਇਆ ਜੀ, ਤਿਨ ਟੁੱਟੀ ਜਮ ਕੀ ਫਾਸੀ।
ਤਿਨ ਟੁੱਟੀ ਜਮ ਕੀ ਫਾਸੀ। ਜਿਨ੍ਹਾਂ ਮਨੁੱਖ ਦੇ ਹਰੀ ਨਾਮ ਸਿਮਰਦੇ ਹਾਂ, ਉਹ ਸਦਾ ਲਈ ਮਾਇਆ ਦੇ ਬੋਝ
ਹੂੰ ਤੁਸੀਂ ਪੁੱਤਰ ਜਾਵੜੋ, ਮਨਦੀਪ ਤੁਹਾਡਾ ਹੋ ਗਿਆ, ਜਾਵੜੋ ਪਰ ਜਦੋਂ ਜਾਣਾ ਤੇ ਚਲੋ, ਜਦੋਂ ਜਾਣਾ ਜਾਵੜੋ।
ਆ ਕੇ ਵੀਰੇ ਆ ਕੇ
ਚਲੋ ਹਾਂ ਦਿਖਾਈ। ਜਿਨ੍ਹਾਂ ਮਨੁੱਖਾਂ ਨੇ ਹਰੀ ਨਾਮ ਸਿਮਰਿਆ ਹੈ, ਉਹ ਸਦਾ ਲਈ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਹੋ ਗਏ ਹਨ।
ਮਾਇਆ ਦੇ ਬੰਧਨਾਂ ਤੋਂ ਆਜ਼ਾਦ ਹੋ ਗਏ ਹਨ। ਉਹਨਾਂ ਦੀ ਜਮਾਂ ਵਾਲੀ ਫਾਂਸੀ ਟੁੱਟ ਗਈ ਹੈ।
ਹਾਂ ਹਾਂ
ਆਤਮਿਕ ਮੌਤ ਉਹਨਾਂ ਦੇ ਨੇੜੇ ਨਹੀਂ ਭਟਕਦੀ।
ਹਾਂ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਓ ਤੁਸੀਂ ਤੇ ਨਾ ਧਿਆਨ ਨਾਲ ਪਤਾ ਕੋਈ ਅਮਰਜੀਤ ਕੱਲ੍ਹ ਤੋਂ ਲੇਟ ਨਾ ਹੋਈ ਮੇਰਾ ਵੀਰ, ਕੱਲ੍ਹ ਤੋਂ ਨਾ ਹੁਣ ਜਿਹਨੂੰ ਟਾਈਮ ਦੱਸ ਦੇ ਪੱਕਾ, ਉਹ ਟਾਈਮ ਤੇ ਇਹਦੇ ਕੋਲ ਆ ਜਾ ਕਰ ਪੰਜ ਦਸ ਮਿੰਟ ਪਹਿਲਾਂ ਹੀ ਛੇ ਤੋਂ। ਉਹੀ ਸਵੇਰੇ ਥੋੜ੍ਹਾ ਹੋਰ ਜਲਦੀ ਉੱਠ ਖੜਿਆ ਕਰ, ਰਾਤ ਨੂੰ ਬੇਸ਼ੱਕ ਜਿਵੇਂ ਮਰਜ਼ੀ ਪਾਓ, ਪਰ ਸਵੇਰ ਦਾ ਟਾਈਮ ਉਹ ਪੱਕਾ ਰੱਖੋ ਆਦਾ ਉੱਠਣ ਦਾ ਵੀ ਉਹਨੇ ਵੀ ਉੱਠਣਾ ਹੀ ਉੱਠਣਾ, ਠੀਕ ਆ? ਬਾਣੀ 'ਚ ਤੁਹਾਡੀ ਹਾਜ਼ਰੀ ਲੱਗਣੀ ਚਾਹੀਦੀ ਹਰ ਰੋਜ਼ ਬਾਣੀ ਪੜ੍ਹਨ ਦੇ ਵਿੱਚ ਮਹਾਰਾਜ ਦੇ ਘਰ 'ਚ ਤੁਹਾਡੀ ਹਾਜ਼ਰੀ। ਸਾਰਿਆਂ ਨੇ ਆਉਣਾ ਨਾ, ਤੁਸੀਂ ਜਾਓ ਬਸ। ਕਿੰਨੇ ਟਾਈਮ ਕਿੰਨਾ ਹੋ ਗਿਆ? ਤੁਸੀਂ ਜਾਓ।
ਲਾਈਏ ਲਾਈਏ
ਕਿੰਨਾ ਕੀ ਹੋਇਆ? ਬਹਿ ਜਾ ਦੋ ਮਿੰਟ ਆ, ਚੱਲ ਦੂਆ ਚੱਲ।
ਲਾਈਏ। ਕਿਰਪਾ।
ਗੁਰ ਪ੍ਰਸਾਦਿ।
ਹਾਂ।
ਨਿਰਮਲ ਪ੍ਰਣਾਮ, ਮਹਾਤਮਾ ਮਨ ਕਰਕੇ ਨਮਸਕਾਰ ਕਰਦੇ ਹਨ। ਗੁਣਗਣ ਮੁਦਾਮ, ਅਰਬਰ ਗੰਜ, ਸਮੂਹ ਗੁਣਾਂ ਨੂੰ ਕਾਇਮ ਰੱਖਣ ਵਾਲਾ ਹੈ।
ਹਾਂ।
ਵੱਡੇ ਵੈਰੀਆਂ ਤੋਂ ਵੀ ਨਾਸ਼ ਰਹਿਤ ਹੈ। ਹਰ ਨਰ ਭੰਜ, ਸਭ ਜੀਵਾਂ ਦੇ ਨਾਸ਼ ਕਰਨ ਵਾਲਾ ਹੈ।
ਹੂੰ।
ਅਨਗਣ ਪ੍ਰਣਾਮ, ਮੁਨਮਲ ਸਲਾਮ, ਅਣਗਿਣਤ ਨਮਸਕਾਰਾਂ ਕਰਦੇ ਹਨ।
ਹੂੰ।
ਮੁਨੀ ਮਨ ਕਰਕੇ ਨਮਸਕਾਰ ਕਰਦੇ ਹਨ।
ਹੂੰ।
ਹਰ ਨਰ ਅਖੰਡ, ਤੂੰ ਕਰਤਾ ਪੁਰਖ ਅਬਿਨਾਸੀ ਹੈ। ਬਰ ਨਰ ਮੰਡ, ਸ੍ਰੇਸ਼ਟ ਪੁਰਖ ਕਿਸੇ ਦਾ ਬਣਾਇਆ ਹੋਇਆ ਹੈ। ਅਨੁਭਵ ਅਨਾਸ, ਮੁਨਮਨ ਪ੍ਰਕਾਸ਼, ਗਿਆਨ ਸਰੂਪ ਨਾਸ਼ ਰਹਿਤ ਹੈ। ਮੁਨੀਆਂ ਦੇ ਮਨ ਵਿੱਚ ਪ੍ਰਕਾਸ਼ਮਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਮਤਾਬ ਐ ਕਰ ਪੁੱਤ, ਬਾਹਰੋਂ ਉਹ ਚੱਕ ਲਿਆ, ਮੈਂ ਬਾਹਰੇ ਵੇਟ ਚੱਕ ਲਿਆ, ਮੈਨੂੰ ਫੜਾ ਦੇ।